ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਆਪਾਂ ਨਾ ਹੁਣ ਜਿਹੜੇ ਨਵੇਂ ਕਨੈਕਸ਼ਨ ਲੱਗਦੇ ਆ, ਪਾਈਪਾਂ ਪੈਂਦੀਆਂ ਗੈਸ ਵਾਲੀਆਂ, P N G ਦੇ ਚੁੱਲ੍ਹਾ ਮੰਗਾਇਆ ਆਪਾਂ, ਦੇਖਿਓ। ਤੇ ਇਹ ਸਪੈਸ਼ਲ ਉਹ ਚੁੱਲ੍ਹਾ ਵਾ, ਤੁਹਾਨੂੰ ਦਿਖਾ ਦਈਏ। ਆਨਲਾਈਨ ਆਪਾਂ Amazon ਤੋਂ ਆਰਡਰ ਕਰਕੇ ਮੰਗਵਾਇਆ ਵਾ, ਤੇ Amazon ਤੋਂ ਆਪਾਂ ਆਰਡਰ ਕਰਕੇ ਆਨਲਾਈਨ ਮੰਗਵਾਇਆ ਵਾ, ਤੇ ਇਹਦੀ ਕੀਮਤ ਵੀ ਦੱਸਾਂਗੇ ਤੇ ਇਹਦੇ ਕੀ ਫਾਇਦੇ ਨੇ ਉਹ ਵੀ ਤੁਹਾਨੂੰ ਸਾਰਾ ਕੁਝ ਤੁਹਾਨੂੰ ਦੱਸਾਂਗੇ। ਕਿਉਂਕਿ ਜਿਹੜਾ ਇਹ ਚੁੱਲ੍ਹਾ ਵਾ, ਇਹ ਜਿਹੜੇ ਆਪਣੇ ਸਿਲੰਡਰ ਅੱਗੇ ਘਰੇ ਹੁੰਦੇ ਸੀ, ਉਹ ਸਿਲੰਡਰਾਂ ਦੇ ਲਈ ਉਹ ਨਹੀਂ ਚੱਲਣਾ ਇਹ ਤੇ। ਯਾਨੀ ਕਿ ਮਤਲਬ ਜਿਹੜੇ ਆਪਣੇ ਪੁਰਾਣੇ ਸਿਲੰਡਰ ਆਪਣੇ ਗੈਸ ਵਾਲੇ ਚੱਲਦੇ ਆ ਘਰੇ, ਉਹ ਸਿਲੰਡਰਾਂ ਦੇ ਨਾਲ ਇਹ ਚੁੱਲ੍ਹਾ ਨਹੀਂ ਚੱਲਣਾ। ਇਹ ਚੁੱਲ੍ਹਾ ਸਪੈਸ਼ਲ ਜਿਹੜੀ ਪਾਈਪਲਾਈਨ ਪੈਂਦੀ ਆ, ਉਹ ਪਾਈਪਲਾਈਨ ਦੇ ਲਈ ਸਪੈਸ਼ਲ ਚੁੱਲ੍ਹਾ ਵਾ। ਸੋ ਇਹਦੇ ਬਹੁਤ ਵਧੀਆ ਫਾਇਦੇ ਨੇ, ਬਹੁਤ ਵੱਡੇ ਫਾਇਦੇ ਆ। ਬਾਕੀ ਆਪਾਂ ਜਦੋਂ ਇਹਨੂੰ ਚਾਲੂ ਕਰਾਂਗੇ ਫਿਰ ਬਾਕੀ ਫਾਇਦੇ ਬਾਅਦ ਚ ਦੱਸਾਂਗੇ ਜ਼ਰੂਰ। ਲੈ ਇੱਕ ਵਾਰੀ ਚੈੱਕ ਕਰ ਲਓ ਤੁਸੀਂ। ਤੇ ਆਹ ਲਓ, ਆਪਾਂ ਆਨਲਾਈਨ Amazon ਤੋਂ ਮੰਗਵਾਇਆ ਵਾ ਇਹ, ਤੇ ਬੜੀ ਵਧੀਆ ਫਿਟਿੰਗ ਵਗੈਰਾ ਦਾ ਪੂਰੀ ਓਕੇ ਵਧੀਆ ਕੀਤੀ ਹੋਈ ਆ। ਤੇ ਆਪਾਂ ਤੁਹਾਨੂੰ ਇੱਕ ਵਾਰੀ ਇਹਨੂੰ ਬਾਹਰ ਕੱਢੀਏ, ਤੇ ਇੱਕ ਮਿੰਟ, ਇਹਨੂੰ ਆਪਾਂ ਇੱਕ ਵਾਰੀ ਬਾਹਰ ਕੱਢਦੇ ਹਾਂ, ਕਿਉਂਕਿ ਜਿਹੜਾ ਇਹ ਪਾਈਪ ਗੈਸ ਵਾਲੀਆਂ ਪਾਈਪਾਂ ਪੈਂਦੀਆਂ ਨੇ ਨਾ ਹੁਣ ਪਿੰਡਾਂ ਦੇ ਵਿੱਚ, ਪਹਿਲਾਂ ਸ਼ਹਿਰਾਂ 'ਚ ਪੈ ਚੁੱਕੀਆਂ, ਹੁਣ ਪਿੰਡਾਂ 'ਚ ਪੈਣੀਆਂ ਨੇ। ਤੇ ਉਹਦੇ ਨਾਲ ਹੁਣ ਕੀ ਆ ਵੀ ਕਈ ਤਾਂ ਉਹੀ ਚੁੱਲ੍ਹੇ ਫਿੱਟ ਕਰਾਈ ਜਾਂਦੇ ਆ, ਵਿੱਚ ਥੋੜਾ ਬਹੁਤ ਉਹਦੇ ਜੋ ਚੇਂਜ ਕਰਦੇ ਆ ਸਮਾਨ ਨੂੰ ਚੇਂਜ ਕਰਕੇ ਮਟੀਰੀਅਲ, ਉਹ ਚੁੱਲ੍ਹੇ ਵੀ ਚਲਾਈ ਜਾਂਦੇ ਆ। ਪਰ ਉਹਦੇ ਨਾਲੋਂ ਕਿਉਂਕਿ ਇਹ ਜਿਹੜਾ ਚੁੱਲ੍ਹਾ ਵਾ ਸਪੈਸ਼ਲ ਬਣੇ ਉਸ ਕੰਮ ਦੇ ਲਈ ਆ, ਬਣੇ ਉਹਨਾਂ ਪਾਈਪ ਲਾਈਨਾਂ ਦੇ ਲਈ ਆ, ਬਣੇ ਉਸ ਗੈਸ ਦੇ ਲਈ ਆ। ਇਹ ਜਿਹੜਾ ਮਤਲਬ ਗੈਸ ਵੀ ਘੱਟ ਖਾਊਗਾ। ਸੋ ਆਪਾਂ ਤੁਹਾਨੂੰ ਦਿਖਾ ਦਈਏ, ਸਾਰਾ ਚੈੱਕ ਕਰਵਾ ਦਈਏ ਚੁੱਲ੍ਹਾ। ਇਹ ਇਹ ਸਪੈਸ਼ਲ ਚੁੱਲ੍ਹਾ ਵਾ, ਜਿਹੜੀਆਂ ਪਾਈਪ ਗੈਸ ਲਾਈਨਾਂ ਜਿਹੜੀਆਂ ਪੈਂਦੀਆਂ ਨੇ, ਜਿਹੜੀਆਂ ਮਤਲਬ ਪਾਈਪ ਪਾਈਪਾਂ ਪੈਂਦੀਆਂ ਨੇ ਨਾ ਗੈਸ ਵਾਲੀਆਂ, ਹੁਣ ਪਿੰਡਾਂ ਦੇ ਵਿੱਚ ਪਾਈਪਾਂ ਪੈਂਦੀਆਂ ਨੇ, ਪਹਿਲਾਂ ਸ਼ਹਿਰਾਂ 'ਚੋਂ ਪੈ ਚੁੱਕੀਆਂ ਨੇ, ਉਹਦੇ ਲਈ ਇਹ ਸਪੈਸ਼ਲ ਚੁੱਲ੍ਹਾ ਵਾ। ਇਹਦੇ ਨਾਲ ਸਿਲੰਡਰ ਸਿਲੰਡਰ ਦੇ ਨਾਲ ਇਹ ਚੁੱਲ੍ਹਾ ਨਹੀਂ ਚੱਲਣਾ, ਇਹ ਉਹੀ ਪਾਈਪਾਂ ਦੇ ਨਾਲ ਚੁੱਲ੍ਹਾ ਚੱਲੂਗਾ। ਸੋ ਦੇਖ ਲਓ ਇੱਕ ਵਾਰ, ਤੇ ਆਪਾਂ ਇਹਨੂੰ ਸਾਰਾ ਕੁਝ ਫਿੱਟ ਜਦੋਂ ਹੋ ਗਿਆ ਉਸ ਤੋਂ ਬਾਅਦ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ। ਸੋ ਇਹਦੀ ਜੋ ਹੈਗਾ ਸਾਰਾ ਮਤਲਬ ਆ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਇਹ ਇਹ ਚੁੱਲ੍ਹਾ ਜਾਣੀ ਸਪੈਸ਼ਲ ਗੈਸ ਲਾਈਨ ਪਾਈਪ ਦੇ ਲਈ ਜਿਹੜੀ ਪਾਈਪਾਂ ਪਾਉਂਦੀਆਂ ਨੇ ਘਰਾਂ ਤੱਕ, ਹੁਣ ਪਾਈਪਾਂ ਆ ਚੁੱਕੀਆਂ ਨੇ ਗੈਸ ਵਾਲੇ ਪਾਈਪ ਸਪੈਸ਼ਲ ਉਹਦੇ ਲਈ ਆ।
ਸੋ ਇਹਦੇ ਤੇ ਸਿਲੰਡਰ ਨਹੀਂ ਚੱਲਣਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ। ਸਿਲੰਡਰ ਦੇ ਲਈ ਇਹ ਚੁੱਲ੍ਹਾ ਨਹੀਂ ਹੈ, P N G ਦਾ ਚੁੱਲ੍ਹਾ ਵਾ ਇਹ, P N G ਦਾ ਚੁੱਲ੍ਹਾ ਵਾ। ਤੁਹਾਨੂੰ ਇੱਕ ਵਾਰ ਦੱਸ ਦਈਏ, P N G ਜਿਹੜੀ ਆਪਣੀਆਂ ਗੈਸ ਲਾਈਨ ਵਿਛ ਰਹੀ ਆ, ਗੈਸ ਲਾਈਨ ਚੱਲ ਰਹੀ ਆ, ਪਾਈਪਾਂ ਘਰ ਤੱਕ ਆਪਣੇ ਪਹੁੰਚ ਰਹੀਆਂ ਨੇ, P N G ਉਹਦੇ ਲਈ ਚੁੱਲ੍ਹਾ ਵਾ। ਸੋ ਸਿਰਫ ਇਹ ਇਕੱਲਾ ਚੁੱਲ੍ਹਾ P N G gas ਦੇ ਲਈ ਚੱਲੂਗਾ, ਇਹਦੇ ਉੱਤੇ ਸਿਲੰਡਰ ਨਹੀਂ ਲੱਗ ਸਕਦਾ। ਸੋ ਇਹਦੀ ਜੋ ਗਾਰੰਟੀ ਹੈ, ਦੇਖੋ ਆਪਾਂ Amazon ਤੋਂ ਆਨਲਾਈਨ ਮੰਗਾਇਆ ਆ, ਤੁਹਾਨੂੰ ਚੈੱਕ ਕਰਵਾ ਦਈਏ। ਦੋ ਦੋ ਸਾਲ ਦੀ ਵਾਰੰਟੀ ਆ on complete product including gas। ਬਾਕੀ ਇਹਦੇ ਨਾਲ ਆਹ ਜਿਹੜਾ ਥੋੜਾ ਜਿਹਾ ਇਹਨਾਂ ਦਾ ਹੈਗਾ ਕੋਈ ਆਪਦਾ ਫਾਰਮ ਵਗੈਰਾ, ਵਾਰੰਟੀ ਕਾਰਡ ਆ, ਵਾਰੰਟੀ ਕਾਰਡ ਆ। ਤੇ ਬਾਕੀ ਤਾਂ ਹੋਰ ਤਾਂ ਕੁਝ ਅਸੈਸਰੀ ਵਗੈਰਾ ਤਾਂ ਇਹਦੇ ਨਾਲ ਕੁਝ ਲੱਗਦਾ ਹੈ ਨਹੀਂ ਮੈਨੂੰ ਲੱਗਦਾ। ਆਹ ਲੈਟਰ ਹੋਊਗਾ, ਇਹ ਵੀ ਦਿਖਾ ਦਿੰਨੇ ਇੱਕ ਵਾਰੀ। ਆ ਲਓ, ਲੈਟਰ ਹੀ ਹੈ, ਕੀ ਹੈ ਇਹ? ਨਹੀਂ, ਇਹ ਤਾਂ ਥੱਲੇ ਉਹਦੇ ਪੈਰ ਨਹੀਂ ਮੈਨੂੰ ਲੱਗਦਾ, ਇਹ ਥੱਲੇ ਜਿਹੜੇ ਚੁੱਲ੍ਹੇ ਦੇ ਲੱਗਣੇ ਆ ਉਹ ਪੈਰ ਆ ਅਸੈਸਰੀ ਇਹਦੀ। ਤੇ ਬਾਕੀ ਤਾਂ ਠੀਕ ਆ ਦੋਸਤੋ। ਬਾਕੀ ਇਹ ਚੁੱਲ੍ਹਾ ਜਦੋਂ ਫਿੱਟ ਹੋ ਗਿਆ ਜਾਂ ਫਿਟਿੰਗ ਹੁੰਦੀ ਵੀ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਤੇ ਉਹ ਵੀ ਤੁਹਾਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਆ। ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਬਣੇ ਜ਼ਰੂਰ ਰਿਹਾ ਕਰੋ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।